ਆਹ ਹੈਗਾ ਜੀ ਆਪਣਾ ਮਸ਼ੀਨ ਵਾਲਾ ਪਾਣੀ।
ਆ ਮਾਈਨਸ ਗਿਆ ਨਾ,
ਦੇਖੋ।
ਆ ਵਾਕਿਆ 400 ਤੇ ਦੱਸੀ ਜਾਂਦਾ ਨਾ ਵੇ ਮਾਈਨਸ।
ਹਾਂ, -300 ਹੈ ਹਜੇ ਤਾਂ, ਇਹ ਤਾਜ਼ਾ ਨਹੀਂ ਕੱਢਿਆ, ਮਤਲਬ ਕੱਢੇ ਨੂੰ ਘੰਟਾ ਹੋ ਗਿਆ। ਆ ਦੇਖੋ, 300 ਪਲੱਸ ਗਿਆ।
ਅੱਛਾ, ਆਪਾਂ ਨੂੰ ਮਾਈਨਸ ਚਾਹੀਦਾ ਪਲੱਸ।
ਪਾਣੀ ਹੈ ਅਲਕਲਾਈਨ, ਇੱਥੇ ਲਿਖਿਆ ਅੱਛਾ। ਇਹ ਤੁਸੀਂ ਕਿਤੇ ਵੀ ਫੋਨ 'ਚ ਸਰਚ ਕਰਕੇ ਕਰ ਸਕਦੇ, ਬਿਮਾਰੀ ਭਗਾਏਗਾ। ਜਿਹੜਾ ਇੱਧਰਲਾ
ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ Vlog ਵਿੱਚ। ਅੱਜ ਦਾ Vlog ਸ਼ੁਰੂ ਕਰਦੇ ਹਾਂ। ਸੋ ਬੱਚੇ ਗਏ ਸਕੂਲ, ਹੁਣ ਆਪਾਂ ਚੱਲਦੇ ਹਾਂ ਅਰੈਣ ਗੁਰਦੁਆਰਾ ਸਾਹਿਬ। ਡਿਊਟੀ ਆ 8 ਤੋਂ 10, ਡਿਊਟੀ ਲਾ ਕੇ ਆਉਂਦੇ ਆ। ਉਸ ਤੋਂ ਬਾਅਦ ਜਿਹੜਾ ਵੀ ਕੁਝ ਸਾਰੇ ਦਿਨ 'ਚ ਹੋਵੇਗਾ ਇਸ Vlog ਵਿੱਚ ਤੁਹਾਨੂੰ ਦਿਖਾਵਾਂਗੇ। ਬਣੇ ਰਹੋ, ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਬਹਿ ਜਾਂਦਾ, ਚੱਲ ਫੜ ਅੱਗੋਂ।
ਦੰਦੀ ਨਾ ਵੱਢਦੇ ਤੇਰੇ ਜੋਤੀ।
ਚੱਲ।
ਨਾਮ ਆਦਾ ਹੋ
ਸ਼ੇਰੂ, ਤੂੰ ਵਿੱਚ ਕੀ ਕਰਨਾ?
ਕਲੋਟਾ ਹੋ ਗਿਆ। ਜਿਹੜੀ ਲੱਕੜ ਵੱਢਣ ਵਾਲੀ ਆ ਰਹੀ ਹੈ ਮੋਟਰ ਵਾਲੀ, ਉਹ ਵਿੱਚ ਫਸ ਗਈ, ਟਾਹਣੇ ਦੇ ਵਿੱਚ ਫਸ ਗਈ ਉਹ ਹੁਣ ਨਿਕਲਣੀ ਔਖੀ ਹੈ। ਇਧਰ ਮੌਸਮ ਖਰਾਬ ਹੋ ਗਿਆ। ਜੋਤੀ ਦਾ ਕੁੱਤਾ ਹੀ ਨਹੀਂ ਸੂਤ ਆ ਰਿਹਾ। ਗੁਰਮੁਖ ਪਿਆਰਿਓ, ਰੈਣੋ ਆ ਰਿਹਾ ਸੀ ਤੇ ਸਕੂਟੀ ਹੋ ਗਈ ਡਾਊਨ, ਬਹੁਤ ਘੱਟ ਕੱਢਣ ਲੱਗ ਗਈ ਹੁਣ। ਮਸਾਂ ਹੀ 20 ਕਿਲੋਮੀਟਰ ਮਸਾਂ ਚੱਲਦੀ ਹੈ, ਬਹੁਤ ਤੰਗ ਕਰਦੀ ਹੈ। ਹਜੇ ਗਰੰਟੀ ਪਈ ਹੈ ਸਾਲ ਦੀ। ਜਦੋਂ ਲੈ ਕੇ ਜਾਂਦੇ ਆ ਉਹ ਕਹਿੰਦੇ ਸਹੀ ਹੈ, ਤੁਹਾਡੇ ਤੋਂ ਚਾਰਜ ਨਹੀਂ ਲੱਗਦੀ। ਚਾਰਜ ਸਾਰੀ ਰਾਤ ਲੱਗੀ ਰਹਿੰਦੀ ਹੈ ਤੇ ਹਜੇ ਵੀ ਡਾਊਨ ਹੋ ਜਾਂਦੀ ਹੈ। ਪਤਾ ਨਹੀਂ ਕੀ ਦਿੱਕਤ ਹੈ ਇਹਦੇ। ਗੁਰਮੁਖ ਪਿਆਰਿਓ, ਅੱਜ ਆਪਣੇ ਘਰ ਆਇਆ ਬਾਈ ਪਿੰਦਰ ਰਹਿਣ ਤੋਂ, ਤੇ ਕੋਈ ਕੰਪਨੀ ਆ ਉਹਦੇ ਵਾਸਤੇ ਕੋਈ ਦੱਸਣ ਵਾਸਤੇ ਆਏ। ਪਾਣੀ ਚੈੱਕ ਕਰ ਰਹੇ ਆਪਣੇ। ਆ ਦੇਖੋ ਪਾਣੀ ਆ ਗਿਆ ਠੰਡਾ।
ਇਹ 'ਚ ਪਾਇਆ ਆਪਾਂ ਆਹ ਠੰਡਾ ਜਿਹੜਾ ਆਪਾਂ ਪੀਂਦੇ ਆ।
ਇਹ ਕੀ ਚੈੱਕ ਕਰਦੇ ਪਾਣੀ ਦੀ?
ਪਾਣੀ ਦਾ PH level.
ਪਾਣੀ ਦਾ PH level check ਕਰਦੇ ਆ। ਠੰਡਾ ਆ ਗਿਆ ਹਨਾ।
ਆਹ ਆਪਣਾ ਇਹ 'ਚ ਕੋਲਡ ਡਰਿੰਕ ਜਿਹੜੇ ਠੰਡਾ ਆਪਾਂ ਪੀਂਦੇ ਆ ਉਹ ਪਾਇਆ ਆ। ਇਹਦੇ 'ਚ ਆਪਾਂ ਪਾਇਆ ਆਪਣਾ ਘਰੇਲੂ ਘਰ ਵਾਲਾ ਪਾਣੀ, ਜਿਹੜਾ ਨੋਰਮਲ ਆਪਾਂ ਘਰੇ ਪੀਂਦੇ ਆ, ਸਾਰਿਆਂ ਦੇ ਘਰੇ ਆਉਂਦਾ।
ਘਰ ਵਾਲਾ ਨਾਰਮਲ ਪਾਣੀ।
ਆਹ ਆਪਣਾ ਪਾਣੀ ਹੈਗਾ ਜਿਹੜਾ ਆਪਾਂ ਮਸ਼ੀਨ 'ਚ ਲਿਆਂਦਾ।
ਆਹ ਕਿਹੜਾ ਪਾਣੀ ਹੈ?
ਇਹ 9.5 pH ਦਾ ਪਾਣੀ ਹੈ, Kangen
Cannon Kangen water check ਕਰ ਰਹੇ ਆ ਵੀ ਕਿਹਦੇ ਵਿੱਚ PH level ਜ਼ਿਆਦਾ ਘੱਟ ਹੈ ਨਾ।
Kangen water. ਹਾਂ, ਕਿਹਦੇ 'ਚ PH level ਘੱਟ ਹੈ, ਕਿਹਦੇ 'ਚ ਜ਼ਿਆਦਾ ਹੈ।
ਹਾਂ ਠੀਕ ਹੈ।
ਅਬ ਗਲਾਸੀ ਜੀ ਤੁਸੀਂ ਵੇਖ ਲਓ, ਪਹਿਲਾਂ ਤਾਂ ਗਲਾਸੀ ਜੀ ਪਤਾ ਲੱਗ ਜੂ ਪਾਣੀ ਦਾ।
ਠੰਡਾ ਆ ਗਿਆ ਨਾ।
ਘਰ ਵਾਲਾ ਪਾਣੀ ਤੇ ਆਹ ਪਾਣੀ।
ਹਾਂ, ਸਾਫ਼ ਲੱਗਦਾ ਯਾਰ।
ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਹ।
ਇਹ ਕੀ ਹੈ?
ਇਹ PH check ਕਰਨ ਵਾਸਤੇ ਲੈਬ ਤੋਂ ਮਿਲ ਜਾਂਦਾ ਕੈਮੀਕਲ।
ਠੀਕ ਹੈ।
ਆਹ ਤਾਂ ਆਪਣਾ ਆ ਗਿਆ ਜੀ ਕੋਲਡ ਡਰਿੰਕ, ਆਹ ਆਪਣਾ ਆ ਗਿਆ ਘਰ ਵਾਲਾ ਪਾਣੀ ਜਿਹੜਾ ਆਪਾਂ ਘਰੇ ਪੀਂਦੇ ਆ।
ਆ ਪਾਣੀ ਵੱਧ ਘੱਟਦਾ ਤੇ ਠੰਡੇ ਦਾ ਕੁਝ ਨਹੀਂ ਹੁੰਦਾ।
ਕੋਈ ਦਿੱਕਤ ਨਹੀਂ। ਆਹ ਆਪਣਾ ਆ ਗਿਆ ਮਸ਼ੀਨ ਵਾਲਾ ਕੈਂਗਨ ਪਾਣੀ।
ਇਹ ਤਾਂ ਬਹੁਤ ਰੰਗ ਹੀ ਬਦਲ, ਬਹੁਤ ਫਰਕ ਪਿਆ ਨਾ।
ਹੁਣ ਤੁਹਾਨੂੰ ਦਿਖਾਈਏ ਜੀ, ਇਹ ਦੇਖੋ ਤੁਸੀਂ।
ਆਪੇ ਪਤਾ ਲੱਗੀ ਜਾਂਦਾ ਦੇਖ।
ਹੁਣ ਆਹ ਕਲਰ ਤੁਹਾਡੇ ਸਾਹਮਣੇ ਆ ਗਿਆ। ਆਹ ਤਾਂ ਸੀ ਆਪਣਾ ਕੋਲਡ ਡਰਿੰਕ, ਆਹ ਸੀ ਆਪਣਾ ਘਰ ਵਾਲਾ ਪਾਣੀ, ਆਹ ਸੀ ਆਪਣਾ ਮਸ਼ੀਨ ਦਾ ਕੈਂਗਨ ਦਾ ਪਾਣੀ। ਹੁਣ ਤੁਸੀਂ ਦੇਖੋ ਵੀ ਇੱਥੇ ਖਤਰਾ, ਐਸਿਡਿਕ ਲਿਖਿਆ ਖਤਰਾ। ਅਗਰ ਜਿਹੜਾ 4.5 pH ਤੋਂ ਜ਼ਿਆਦਾ ਹੈ ਤੇ ਉਹ ਖਤਰਾ ਹੈ, ਤੇ ਆਪਾਂ ਜਿਹੜਾ ਠੰਡਾ ਪੀਂਦੇ ਆ ਤੇ ਉਹ ਵੇਖੋ ਇੱਧਰ।
ਹਾਂ, ਜਮਾਂ ਹੀ ਲਾਲ ਉਹਦੇ ਵਾਂਗੂ ਹੀ ਹੋਇਆ ਪਿਆ।
ਜਮਾ ਹੋ ਗਿਆ ਨਾ?
ਲਾਲ ਹੀ ਹੈ ਨਾ ਰੰਗ ਇਹਦਾ।
ਹਾਂ, ਸਾਹਮਣੇ ਆਪਾਂ ਜਮਾ ਲਾਈਵ ਕੀਤਾ। ਆਪਾਂ ਨੂੰ ਪਾਣੀ ਚਾਹੀਦਾ ਪੂਰਾ ਗੂੜਾ ਹਰਾ, ਅਗਰ ਜੇ ਇਹ ਨੈਚੁਰਲ ਪਾਣੀ ਹੋਵੇ ਜਿਹੜਾ ਆਪਾਂ ਨੂੰ ਖਰਾਬ ਵੀ ਨਹੀਂ ਕਰਦਾ ਤੇ ਆਪਾਂ ਨੂੰ ਮਤਲਬ ਨੁਕਸਾਨ ਵੀ ਨਹੀਂ ਕਰਦਾ, ਫਾਇਦਾ ਵੀ ਨਹੀਂ ਕਰਦਾ। ਪਰ ਆਪਣਾ ਕੀ ਇਹ 7 ਤੋਂ ਵੀ ਥੱਲੇ ਹੈ। ਗੂੜਾ ਹਰਾ ਨਾਲ ਦਾ ਨਹੀਂਗਾ। ਆਹ ਪਾਣੀ ਹੈ ਕੈਂਗਨ ਦਾ ਜਿਹੜਾ ਆਪਣੇ ਮਸ਼ੀਨ ਚੋਂ ਕੱਢਿਆ 9.5 pH ਦਾ, ਤੇ ਇਹਨੂੰ ਤੁਸੀਂ ਮਿਲਾ ਲਓ।
ਹੁਣ ਦੇਖੋ,
ਇਹ ਪਾਣੀ ਹੈ ਅਲਕਲਾਈਨ। ਇੱਥੇ ਲਿਖਿਆ ਅੱਛਾ। ਇਹ ਤੁਸੀਂ ਕਿਤੇ ਵੀ ਫੋਨ 'ਚ ਸਰਚ ਕਰਕੇ ਕਰ ਸਕਦੇ, ਬਿਮਾਰੀ ਭਗਾਏਗਾ। ਜਿਹੜਾ ਇੱਧਰਲਾ ਸਕੇਲ ਹੈ ਆਪਣਾ ਜਿਹੜਾ, ਉਹ ਬਿਮਾਰੀ ਲਾਏਗਾ।
ਹਾਂ, ਆਹ ਤਾਂ ਹੋ ਗਿਆ ਨਾ ਲਾਲ ਇਹਦੇ ਨਾਲ ਦਾ ਪੂਰਾ।
ਆਹ ਦੇਖੋ ਤੁਸੀਂ ਪਾਣੀ ਦਾ ਜਿਹੜਾ ਆਪਾਂ
ਹਾਂ, ਨੀਲਾ, ਪੂਰਾ ਨੀਲਾ ਇਹਦੇ ਨਾਲ ਦਾ ਹੋ ਗਿਆ ਨਾ।
ਪੂਰਾ ਨੀਲਾ ਹੈ ਤੇ 9.5 pH ਤੋਂ ਜ਼ਿਆਦਾ ਆਪਾਂ ਨੂੰ ਜਿਹੜਾ ਅਲਕਲਾਈਨ ਕਰਦਾ ਬੋਡੀ, ਆਪਾਂ ਨੂੰ ਐਸਿਡ ਤੋਂ ਬਚਾਉਂਦਾ ਜਿਹੜਾ।
ਠੀਕ ਹੈ।
ਇਹ ਟੈਸਟ ਹੈ ਇਹਦਾ।
ਚੈੱਕ।
ਮਸ਼ੀਨ ਨਾਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ORP ਜਿਹੜੀ ਸੜਨ, ਕੋਈ ਵੀ ਜਿਹੜੀ ਚੀਜ਼ ਹੋਊਗੀ ਆਪਣੇ ORP minus ਹੋਊਗੀ, ਉਹ ਆਪਾਂ ਨੂੰ ਤਾਜ਼ਾ ਰੱਖੂਗੀ। ਤੇ ਜਿਹੜੀ ORP ਆਪਣੇ ਪਲੱਸ ਹੋਊਗੀ ਤਾਂ ਆਪਾਂ ਨੂੰ ਸੜਨ ਦਊਗੀ, ਆਪਾਂ ਨੂੰ ਸਾੜ ਪਾਊਗੀ, ਐਸਿਡ ਆਪਣੇ ਸੈੱਲ ਸੜਨਗੇ। ਆਹ ਦੇਖੋ, ਆਹ ਚੀਜ਼ਾਂ ਜਿਹੜੀਆਂ ਸੜਨ ਕਰਦੀਆਂ ਆਪਣੇ ਟੈਬ ਵਾਲਾ ਪਾਣੀ ਜਿਹੜਾ ਘਰੇ ਆਪਣੇ ਆਉਂਦਾ, ਬੋਤਲ ਵਾਲਾ ਪਾਣੀ, ਬਰਗਰ ਪੀਜ਼ੇ ਜਿਹੜਾ ਆਪਾਂ ਖਾਂਦੇ ਆ, ਕੋਲਡ ਡਰਿੰਕ ਜਿਹੜੀ ਆਪਾਂ ਪੀਂਦੇ ਹਾਂ, ਸਾਰੇ ਆਪਾਂ ਨੂੰ ORP plus ਦਿੰਦੇ ਆ ਇਹ। ਤੇ ਹੁਣ ਆਪਾਂ ਇਹਦਾ ORP test ਕਰਦੇ ਹਾਂ ਆਪਾਂ ਮੀਟਰ ਨਾਲ। ORP test ਹੈ, ਇਹਦਾ ਸੈਂਸਰ ਲੱਗਿਆ ਹੁੰਦਾ ਹੈ, ਹਵਾ ਨਾਲ ਮਤਲਬ ਚੱਲਦਾ ਰਹਿੰਦਾ। ਜਦੋਂ ਆਪਾਂ ਪਾਣੀ 'ਚ ਪਾਵਾਂਗੇ ਸਹੀ ਇਹਦਾ ਲੈਵਲ ਉਦੋਂ ਦੱਸੂਗਾ। ਅੱਗੇ ਪਾਣੀ ਲੱਗਿਆ ਹੋਇਆ। ਆਹ ਤਾਂ ਹੈਗਾ ਆਪਣਾ ਠੰਡਾ। ਚੈੱਕ ਕਰੋ, ਦਿਖਾਓ ਕੋਲੇ ਕਰਕੇ।
ਹਾਂ, ਦਿਸੀ ਜਾਂਦਾ 190।
190 ਪਲੱਸ ਹੈ, ਇਹਦੇ ਮੂਹਰੇ ਮਾਈਨਸ ਹੈ ਨਹੀਂਗਾ। ਹੈ ਨਹੀਂ ਨਾ? 170 ਦੇ ਆਸ-ਪਾਸ ਆ ਘਰ ਵਾਲਾ ਪਾਣੀ ਆਪਣਾ ਪਲੱਸ ਹੈ। ਜਿਹੜਾ ਇਹ ਵੀ ਮਾਈਨਸ ਮੂਹਰੇ ਹੈ ਨਹੀਂਗਾ, ਤੇ ਆਪਾਂ ਨੂੰ ਚਾਹੀਦਾ ਕੀ ਹੈ? ਮਾਈਨਸ ORP, ਜਿਹੜਾ ਆਪਾਂ ਨੂੰ ਤਾਜ਼ਾ ਰੱਖੂਗਾ। ਆਹ ਹੈਗਾ ਜੀ ਆਪਣਾ ਮਸ਼ੀਨ ਵਾਲਾ ਪਾਣੀ।
ਆ ਮਾਈਨਸ ਗਿਆ ਨਾ।
ਦੇਖੋ,
ਹਾਂ, ਵਾਕਿਆ 400 ਤੇ ਦੱਸੀ ਜਾਂਦਾ ਨਾ ਵੀ।
ਹਾਂ, -300 ਹੈ ਹਜੇ ਤਾਂ ਇਹ ਤਾਜ਼ਾ ਨਹੀਂ ਕੱਢਿਆ, ਮਤਲਬ ਕੱਢੇ ਨੂੰ ਘੰਟਾ ਹੋ ਗਿਆ।
ਮਾਈਨਸ।
ਆ ਦੇਖ ਲਓ, 300 ਪਲੱਸ ਗਿਆ।
ਅੱਛਾ, ਆਪਾਂ ਨੂੰ ਮਾਈਨਸ ਚਾਹੀਦਾ, ਪਲੱਸ ਨਹੀਂ ਚਾਹੀਦਾ।
ਮਾਈਨਸ ਚਾਹੀਦਾ ਆਪਾਂ ਨੂੰ, ਪਲੱਸ ਵਾਲਾ ਆਪਾਂ ਨੂੰ ਸਾਰਾ ਸੜਨ ਪਾਉਂਦਾ, ਅੰਦਰ ਸਾੜਦਾ, ਆਪਣੀ ਬੋਡੀ ਨੂੰ ਮਾਰੀ ਸਾੜੀ ਜਾਂਦਾ।
ਪਲੱਸ ਵਾਲਾ ਖਤਰਾ ਕਰਦਾ। ਠੀਕ ਹੈ।
ਆ ਦੇਖੋ, -300 ਗਿਆ। ਤੇ ਆ ਜਿਹੜਾ ਇੱਥੇ ਲਿਖਿਆ ਵੀ ਆਹ ਆਪਾਂ ਨੂੰ ਤਾਜ਼ਾ ਰੱਖਦਾ -400 ਕੈਂਗਨ ਦਾ ਪਾਣੀ, ਕੈਂਗਨ ਦਾ ਪਾਣੀ।
ਆਹ ਦੇਖੋ ਮਾਈਨਸ ਆ, ਵਧੀਆ ਸਹੀ ਹੈ।
ਹਾਂ, ਆ ਜਿਹੜਾ ਸੜਨ ਪਾਉਂਦਾ ਆਪਣੇ ਘਰ ਵਾਲਾ ਪਾਣੀ, ਉਹ ਆਪਾਂ ਦੇਖਿਆ ਵੀ ਮਾਈਨਸ ਪਲੱਸ 'ਚ ਸੀਗਾ।
ਤੇ ਆਹ ਜਿਹੜਾ ਪਲੱਸ। ਸੋ ਆਹ ਪਾਣੀ ਚੈੱਕ ਕੀਤਾ, ਇਹਦੇ ਨਾਲ ਜਿਹੜਾ ਹੁਣ ਜਿਹੜਾ ਸੜਨ ਪਾਉਂਦਾ, ਮਤਲਬ ਬਿਮਾਰੀਆਂ ਲਾਉਂਦਾ, ਐਸਿਡ ਬਣਾਉਂਦਾ, ਤੇ ਜਿਹੜਾ ਆਪਣਾ ਮਾਈਨਸ ਜਾਂਦਾ ਉਹ ਸਹੀ ਰਹਿੰਦਾ।
ਬਿਮਾਰੀਆਂ ਲਾਉਂਦਾ, ਐਸਿਡ ਬਣਾਉਂਦਾ। ਜਿਹੜਾ ਮਾਈਨਸ ORP ਹੈ, ਉਹ ਜਿੰਨਾ ਜ਼ਿਆਦਾ ਮਾਈਨਸ ਹੋਊਗਾ, ਉਨਾ ਜ਼ਿਆਦਾ ਆਪਾਂ ਨੂੰ ਸਹੀ ਰੱਖੂਗਾ।
ਠੀਕ ਹੈ।
ਹਾਂ,
ਨਹੀਂ, ਇਹ 'ਚ ਤਾਂ ਬਹੁਤ ਮਾਈਨਸ ਕਿੰਨਾ ਗਿਆ ਦੁਬਾਰਾ ਲੈ?
-300 ਆ ਫੇਰ ਚੈੱਕ ਕਰ ਸਕਦੇ ਆਪਾਂ, -300 ਦੇ ਕਰੀਬ ਗਿਆ ਹਜੇ ਤਾਂ।
300 ਗਿਆ।
ਇਹ ਜੇ ਤਾਜ਼ਾ ਉੱਥੇ ਤਾਜ਼ਾ ਪੀਵਾਂਗੇ ਨਾ ਨਾਲ ਹੀ ਨਾਲ, ਤਾਂ ਮੰਨ ਲਓ 600-700 ਤੱਕ ਜਾਂਦਾ।
ਹੂੰ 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 300 ਗਿਆ, ਮਤਲਬ 300 ਗਿਆ, 300।
ਹਾਂ, 300 ਦੇ ਕਰੀਬ ਹੋ ਗਿਆ। ਆ ਦੇਖੋ, ਆ ਆਪਣਾ ਘਰ ਵਾਲਾ ਫੇਰ ਚੈੱਕ ਕਰ ਸਕਦੇ ਆ, ਇਹ ਆਪਣਾ ਨਾਲ ਦੀ ਨਾਲ ਪਲੱਸ 'ਚ ਹੋ ਜਾਊਗਾ।
ਪਾਣੀ ਦਾ PH level check ਕੀਤਾ ਹੈ, ਆਪਣਾ ਪਾਣੀ ਫਿਰ ਬਹੁਤ ਖਰਾਬ ਹੈ ਨਾ।
ਪਾਣੀ ਖਰਾਬ ਆਪਣਾ, ਤਾਂਹੀਓ ਤਾਂ ਆਪਣੇ ਹਰੇਕ ਘਰੇ ਦਵਾਈ ਚੱਲਦੀ ਹੈ। ਆ ਦੇਖੋ, ਠੰਡਾ ਚੈੱਕ ਕੀਤਾ ਸੀ ਆਪਾਂ 170। ਮਤਲਬ ਕੋਲਡ ਡਰਿੰਕ ਤਾਂ ਆਪਾਂ ਨੂੰ ਮੁੱਕਦੀ ਗੱਲ ਹੈ ਵੀ।
ਪਾਣੀ ਦਾ PH level check ਕੀਤਾ ਅੱਜ, ਠੰਡੇ ਦਾ ਵੀ, ਤੇ ਜਿਹੜਾ ਇਹ ਕਿਹੜਾ ਪਾਣੀ ਹੈ ਜਿਹੜਾ ਆਪਣਾ ਇਹ?
ਆ ਘਰ ਵਾਲਾ ਤਾਂ ਆਪਣਾ 300 ਮਾਈਨਸ ਹੈ, ਅਲਕਲਾਈਨ ਪਾਣੀ ਹੈ, ਕੈਂਗਨ ਵਾਟਰ।
ਇਹਦਾ 300 ਮਾਈਨਸ ਹੈ। ਅਲਕਲਾਈਨ ਪਾਣੀ, ਫਿਲਟਰ ਪਾਣੀ। ਇਹ ਆਹ ਇਹਨਾਂ ਦੀ ਕਿਹੜੀ ਹੈਗੀ ਹੈ ਕੋਈ ਮਸ਼ੀਨ ਹੈ, ਫਿਲਟਰ ਆਹ।
ਹਾਂ,
ਸੋ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਸਾਰੀ। ਅੱਜ ਪਾਣੀ ਦਾ PH level check ਕੀਤਾ, ਬਾਈ ਪਿੰਦਰ ਆ ਕੇ ਚੈੱਕ ਕੀਤਾ ਬਾਈ ਪਿੰਦਰ ਨੇ। ਸੋ ਗੁਰਮੁਖ ਪਿਆਰਿਓ, ਇਹ ਬਾਈ ਪਿੰਦਰ ਕੇ ਘਰੇ ਫਿਲਟਰ ਲੱਗਿਆ ਜਿਹੜਾ ਜਿਹਦੀ ਗੱਲ ਕਰ ਰਹੇ ਆ।
ਮਸ਼ੀਨ, ਕੈਂਗਨ ਮਸ਼ੀਨ।
ਬਾਈ ਕੇ ਘਰੇ ਲੱਗਿਆ ਮਸ਼ੀਨ ਹੈ, ਕੈਂਗਨ ਮਸ਼ੀਨ ਹੈ।
ਹਾਂ,
ਇਹ ਮਸ਼ੀਨ ਬਾਈ ਕੇ ਘਰੇ ਲੱਗੀ ਹੈ ਤੇ ਪਾਣੀ ਆਹ ਉਸ ਮਸ਼ੀਨ ਦਾ। ਚੈੱਕ ਕਰਕੇ ਦੇਖਦੇ ਹਾਂ ਕਿਵੇਂ ਦਾ ਪਾਣੀ ਇਹ। ਪਾਣੀ ਦਾ ਸਵਾਦ ਹੈ ਨਾ, ਹਲਕਾ ਵੀ ਹੈ ਤੇ ਜਿਵੇਂ ਮਤਲਬ ਕਿਹਦੇ ਵਰਗਾ ਹੁਣ ਇਹਦੇ ਵਰਗਾ ਤਾਂ ਮੈਂ ਤਾਂ ਕਦੇ ਪੀਤਾ ਵੀ ਨਹੀਂਗਾ।
ਬਹੁਤ ਹਲਕਾ ਹੋ ਗਿਆ ਨਾ। ਪੀਤਾ ਆਪਣੇ ਹੈ ਨਹੀਂ ਪੀਤਾ, ਪੀਵਾਂਗੇ ਆਪਾਂ ਨੂੰ ਪਤਾ ਨਹੀਂ ਲੱਗਦਾ ਨਾ ਪੀਵਾਂਗੇ ਕਿਵੇਂ, ਆਪਣੇ ਹੈ ਨਹੀਂ ਨੇੜੇ ਤੇੜੇ।
ਭਾਰਾ ਜਿਹਾ ਨਹੀਂਗਾ, ਪਤਲਾ ਜਿਹਾ ਪਾਣੀ ਹੈ ਜਿਵੇਂ। ਹਾਂ, ਨਹੀਂ ਬਾਈ ਪਿਆਰਿਓ, ਪਾਣੀ ਦਾ ਵਧੀਆ।
ਹੁਣ ਆਹ ਦੇਖੋ, ਇੱਕ ਤੁਹਾਡੇ ਸਾਹਮਣੇ ਹੋਰ ਦਿਖਾਉਣੇ ਆ। ਆਹ ਆਪਣਾ ਘਰ ਵਾਲਾ ਪਾਣੀ, ਅਗਰ ਆਪਾਂ ਇਹਦੇ ਵਿੱਚ ਆਪਾਂ ਆਹ ਠੰਡਾ ਮਿਲਾ ਦਿੰਦੇ ਨਾ, ਤੇ ਇਹ ਆਪਣੇ ਸਹੀ ਪਾਣੀ ਨੂੰ ਵੀ ਇਹ ਖਰਾਬ ਕਰ ਦਿੰਦਾ। ਦੇਖੋ, ਠੰਡੇ 'ਚ ਠੰਡਾ ਇੰਨਾ ਖਤਰਨਾਕ ਹੈ।
ਲਾਲ ਕਰਤਾ।
ਅਗਰ ਆਪਾਂ ਜੇ ਆਹ ਕੈਂਗਨ ਵਾਲੇ ਪਾਣੀ ਨਾਲ ਵੀ ਜੇ ਠੰਡਾ ਪੀ ਲਿਆ ਨਾ, ਤੇ ਇਹ ਇਹਨੂੰ ਵੀ ਖਰਾਬ ਕਰ ਦਿੰਦਾ।
ਸਹੀ ਗੱਲ ਆ, ਸਾਰਾ ਹੀ ਲਾਲ ਹੋ ਗਿਆ।
ਦੇਖੋ। ਠੰਡਾ।
ਉਹਦਾ ਨੀਲਾ ਰੰਗ ਕਿੱਧਰ ਗਿਆ?
ਹਾਂ, ਉਹ ਜਿਹੜਾ ਐਸਿਡ ਇੰਨਾ ਖਰਾਬ ਕਰਦਾ, ਆਪਾਂ ਅਗਰ ਇੱਕ ਗਲਾਸ ਆਪਾਂ ਜਾਂ ਕੋਲਡ ਡਰਿੰਕ ਪੀਤੀ ਹੈ ਨਾ, ਤੇ ਆਪਾਂ ਨੂੰ 35 ਗਲਾਸ ਆਹ ਪੀਣੇ ਪੈਣਗੇ ਅਲਕਲਾਈਨ ਵਾਟਰ ਦੇ, ਫਿਰ ਆਪਣਾ ਅੰਦਰ ਸਰੀਰ ਸੈੱਟ ਹੋਊਗਾ ਜਾ ਕੇ।
ਹਾਂ। ਅੱਛਾ, ਠੰਡਾ ਇੰਨਾ ਖਰਾਬ ਕਰਦਾ।
ਅਗਰ ਆਪਾਂ ਇਹ ਇੱਕ ਬੋਤਲ ਆਹ ਪੀ ਲਈ ਨਾ, ਤਾਂ ਆਪਾਂ ਨੂੰ 35 ਬੋਤਲਾਂ ਅਲਕਲਾਈਨ ਮਸ਼ੀਨ ਵਾਲਾ ਪਾਣੀ ਪੀਣਾ ਪਊਗਾ, ਫਿਰ ਆਪਣਾ ਸਰੀਰ ਸੈੱਟ ਹੋਊਗਾ ਅੰਦਰ ਜਾ ਕੇ, ਨਹੀਂ ਤਾਂ ਆਹ ਖਰਾਬ ਕਰੀ ਜਾਊਗਾ ਤੇ ਆਪ ਬਣਾਈ ਜਾਊਗਾ, ਆਪਣੇ ਸੈੱਲ ਸੜੀ ਜਾਣਗੇ।
ਹੂੰ। ਹੂੰ। ਠੀਕ ਹੈ। ਕੋਲਡ ਡਰਿੰਕ ਬਹੁਤ ਮਾੜੀ ਆ ਤੇ ਜਿਹੜਾ ਪਾਣੀ ਆ ਬਹੁਤ ਵਧੀਆ, ਇਹਦਾ ਸਵਾਦ ਵੀ ਬਹੁਤ ਵਧੀਆ, ਹਲਕਾ ਜਿਹਾ ਪਾਣੀ ਆ, ਭਾਰਾ ਜਿਹਾ ਨਹੀਂ ਗਾ, ਤੇ ਵਧੀਆ ਲੱਗਿਆ ਮੈਨੂੰ ਤਾਂ ਪਾਣੀ।
ਲੈ, ਇੱਕ ਹੁਣ ਆਪਣਾ ਹਲਦੀ ਹਰੇਕ ਆਮ ਘਰੇ ਹੁੰਦੀ ਹੈ।
ਹੂੰ।
ਆਹ ਪਾਣੀ ਆਪਣਾ ਘਰ ਵਾਲਾ ਹੈ, ਅੱਧੀ ਪਾਤੀ ਇਹਦੇ 'ਚ ਆਪਾਂ,
ਹੂੰ।
ਅੱਧੀ ਪਾਤੀ ਆਪਾਂ ਮਸ਼ੀਨ ਵਾਲੇ ਪਾਣੀ 'ਚ। ਇਹਨੂੰ ਰਲਾਤਾ, ਇਹਨੂੰ ਵੀ ਸਵਾਰ ਕੇ ਰਲਾ ਦਿੰਦੇ, ਕਿਤੇ ਰਹਿ ਗਿਆ, ਘੱਟ ਰਹਿ ਗਿਆ।
ਹੂੰ।
ਹੁਣ ਇਹ 'ਚ ਤਾਂ ਆਪਾਂ ਕੋਈ ਕੈਮੀਕਲ ਨਹੀਂ ਪਾਇਆ।
ਹੂੰ।
ਆ ਪਾਣੀ ਆਪਣਾ ਭਾਰਾ ਪਾਣੀ ਹੈ, ਸੈੱਲ ਮੋਟੇ ਆਪਣੇ ਸਰੀਰ ਦੇ ਵਿੱਚ, ਤਾਂ ਹੀ ਅਸਰ ਨਹੀਂ ਕਰਦਾ।
ਹੂੰ।
ਆ ਜਿਹੜਾ ਹਲਦੀ ਦੇ ਜਿਹੜਾ ਅਰਕ ਸੀਗਾ, ਉਹਨੂੰ ਇਹਨੇ ਸਹੀ ਤਰ੍ਹਾਂ ਮੰਨ ਲਓ ਘੁਲਿਆ ਹੀ ਨਹੀਂ ਵਿੱਚ, ਪਾਣੀ ਮੋਟਾ ਕਰਕੇ ਸੀ।
ਮਿਕਸ ਨਹੀਂ ਕੀਤਾ।
ਆ ਸਹੀ ਰੰਗ ਹਲਦੀ ਦਾ ਆ ਗਿਆ ਲਾਲ ਰੰਗ, ਕਿਉਂਕਿ ਪਾਣੀ ਬਰੀਕ ਕਰਕੇ ਆਪਦੇ ਹਰੇਕ ਜਿਹੜਾ ਅਰਕ ਸੀਗਾ ਹਲਦੀ ਦੇ ਵਿੱਚ ਘੁਲ ਗਿਆ ਇਹ ਚੰਗੀ ਤਰ੍ਹਾਂ।
ਹੂੰ।
ਇਹ ਐਵੇਂ ਜਾ ਕੇ ਸਰੀਰ 'ਚ ਆਪਣੇ ਅਸਰ ਕਰਦਾ, ਆਪਣੇ ਖੂਨ ਦੇ ਨਾਲ ਜਿਹੜਾ ਮੈਚ ਕਰਕੇ ਬਰੀਕ ਪਾਣੀ ਕਰਕੇ ਆਪਣੇ ਹਰੇਕ ਬੋਡੀ ਦੀ ਕੋਸ਼ਿਕਾ ਤੱਕ ਜਾਂਦਾ, ਜਿਹੜਾ ਆਪਾਂ ਨੂੰ ਐਨਰਜੀ ਦਿੰਦਾ।
ਹੂੰ। ਠੀਕ ਹੈ।
ਤੇ ਆਹ ਵੇਖ ਲਓ, ਆਪਣਾ ਘਰ ਵਾਲਾ ਪਾਣੀ ਹੈ, ਇਹਦੇ 'ਚ ਕੋਈ ਕੈਮੀਕਲ ਨਹੀਂ ਪਾਇਆ ਆਪਾਂ।
ਉਹ ਠੀਕ ਹੈ। ਆ ਦੇਸੀ ਤਰੀਕੇ ਨਾਲ ਚੈੱਕ ਕੀਤਾ।
ਹਾਂ, ਇਹ ਹਲਦੀ ਆਪਣੀ ਉਵੇਂ ਪਈ ਆ, ਐਵੇਂ ਹੀ ਆਪਣੇ ਪਾਣੀ ਸਰੀਰ 'ਚ ਪੀਂਦੇ ਆ, ਉਹ ਅੰਦਰ ਲੱਗਦਾ ਨਹੀਂਗਾ ਤੇ ਲੰਘੀ ਜਾਂਦਾ।
ਹੂੰ।
ਹਾਲਾਂਕਿ ਆਪਣੀ ਬੋਡੀ ਦੇ ਵਿੱਚ 80% ਪਾਣੀ ਹੈ ਜਿਹੜਾ ਕਿ ਆਪਾਂ ਨੂੰ ਸਹੀ ਚਾਹੀਦਾ।
ਸਹੀ ਹੈ।
ਤਾਂ ਭਾਰਾ ਪਾਣੀ ਆਪਾਂ ਪੀਂਦੇ ਆ, ਇਹਦੇ ਸੈੱਲ ਜਿਹੜੇ ਮੋਟੇ ਹੁੰਦੇ ਆ, ਆਹ ਬਰੀਕ ਸੈੱਲ ਹੁੰਦੇ ਆ, ਹਰੇਕ ਬਰੀਕ ਕੋਸ਼ਿਕਾ ਤੱਕ ਜਾਂਦਾ। ਇਹਦੇ 'ਚ ਆਪਾਂ ਹੁਣ ਕੋਈ ਕੈਮੀਕਲ ਨਹੀਂ ਪਾਇਆ, ਸਿਰਫ ਹਲਦੀ ਪਈ ਜਿਹੜੇ ਆਪਣੇ ਹਰੇਕ ਘਰੇ ਹੁੰਦੀ ਹੈ।
ਠੀਕ ਹੈ।
ਸਹੀ ਰੰਗ ਹਲਦੀ ਦਾ ਆਹ ਹੈ।
ਸੋ ਜਿਹਨੇ ਮਸ਼ੀਨ ਲਵਾਉਣੀ ਹੋਵੇ ਬਾਈ ਨਾਲ ਸੰਪਰਕ ਕਰ ਸਕਦੇ ਆ, ਨੰਬਰ ਦੇ ਦਾਂਗੇ ਤੁਹਾਡਾ ਇਹਨਾਂ ਦਾ ਸਕਰੀਨ ਤੇ ਫੋਨ ਕਰ ਸਕਦੇ।
ਪਾਣੀ ਵੀ ਚੈੱਕ ਕਰਾ ਸਕਦੇ ਹਾਂ।
ਪਾਣੀ ਵੀ ਚੈੱਕ ਕਰਵਾ ਸਕਦੇ ਆ ਬਾਈ ਤੋਂ ਵੀ ਕਿਵੇਂ ਪਾਣੀ PH level ਕਿਵੇਂ ਹੈ ਹਨਾ ਪਾਣੀ ਦਾ। ਆਪਾਂ ਤਾਂ ਚੈੱਕ ਕੀਤਾ, ਆਪਾਂ ਤਾਂ ਪਤਾ ਲੱਗ ਗਿਆ ਆਪਾਂ ਨੂੰ। ਆਹ ਠੰਡੇ ਵਾਲਾ ਪਾਣੀ ਨਾ, ਐਸਿਡ ਪਾਣੀ, ਤੇ ਆਹ ਦੇਸੀ ਤਰੀਕੇ ਨਾਲ ਚੈੱਕ ਕੀਤਾ।
ਹਾਂ, ਇਹ ਐਸਿਡ ਪਾਣੀ ਠੰਡੇ ਵਾਲਾ। ਆਹ ਮਸ਼ੀਨ ਦਾ ਪਾਣੀ ਸੀ, ਹਲਦੀ ਚੰਗੀ ਤਰ੍ਹਾਂ ਘੁਲ ਗਈ ਵਿੱਚ, ਜਿਵੇਂ ਬਰੀਕ ਪਾਣੀ ਆਪਣੇ ਸਰੀਰ 'ਚ ਅਸਰ ਕਰਦਾ।
ਹੂੰ।
ਆਹ ਹਲਦੀ ਘੁਲੀ ਨਹੀਂ, ਸਹੀ ਰੰਗ ਨਹੀਂ ਬਣਿਆ।
ਨੋਰਮਲ ਪਾਣੀ ਕਰਦਾ ਨਾ।
ਨੋਰਮਲ ਘਰ ਵਾਲਾ ਪਾਣੀ ਹੈ ਜਿਹੜਾ ਆਪਣਾ ਘਰੇ ਪੀਂਦੇ ਹਾਂ ਆਪਾਂ।
ਹੂੰ।
ਇਹ ਭਾਰਾ ਪਾਣੀ ਹੈ, ਇਹਦੇ ਵਿੱਚ ਜਿਹੜੇ ਜ਼ਰੂਰੀ ਤੱਤ ਆਪਾਂ ਨੂੰ ਨਹੀਂ ਮਿਲਦੇ ਤੇ ਆਪਣੇ ਸਰੀਰ ਨੂੰ ਵੀ ਅਸਰ ਨਹੀਂ ਕਰਦਾ।
ਹੂੰ। ਸਹੀ ਹੈ।
ਆਪਾਂ ਨੂੰ ਸੁਸਤੀ ਆਲਸ ਚੜ੍ਹਿਆ ਰਹਿੰਦਾ। ਆਹ ਪਾਣੀ ਤੁਸੀਂ ਪੀਓਗੇ, ਨਾਲ ਦੀ ਨਾਲ ਐਕਟਿਵ ਬੰਦਾ ਐਨਰਜੀ ਮਹਿਸੂਸ ਕਰਦਾ।
ਹੂੰ। ਸੋ ਪਿਆਰਿਓ, 1 ਵੱਜ ਗਿਆ ਤੇ ਹੁਣ ਘੰਟਾ ਰੈਸਟ ਕਰਦੇ ਆਂ, ਘੰਟਾ ਸੌਂ ਕੇ ਫੇਰ ਮਿਲਦੇ ਆਂ। ਗੁਰਮੁਖ ਪਿਆਰਿਓ, 3:15 ਹੋ ਗਏ ਆ ਪਏ ਆ। ਹੁਣ ਚਾਹ ਛਕਣ ਲੱਗੇ ਆ, ਫਿਰ ਇਸ਼ਨਾਨ ਕਰਾਂਗੇ। ਸਰਬੱਤ ਕੀ ਲੈ ਕੇ ਆਈ ਹੈ?
ਸਕੂਲੋਂ ਮਿਲਿਆ।
ਕੱਲ ਪੈਸੇ ਲੈ ਗਏ ਸੀ, ਆ ਲੈ ਕੇ ਆਈ ਹੈ? ਸਵੇਰੇ ਪੈਸੇ ਲੈ ਗਏ ਨਾ।
ਇਹ ਦੇਖੋ, ਇਹਦੇ ਵਿੱਚ ਨਿੱਕੇ ਨਿੱਕੇ ਕਲਰ ਨਿਕਲਦੇ ਆ ਤੇ ਆ ਜਿਹੜੇ ਕਲਰ ਲੈਣੇ ਆ ਇੱਥੇ ਨੂੰ ਖੋਲ ਕੇ ਤੇ ਇੱਥੋਂ ਪੈਨ
ਇਹ ਮੈਜਿਕ ਪੈਨਸਲ ਕਿਹੜੀ ਪੈਨਸਲ ਹੈ?
ਇੱਥੋਂ ਪੈਨ ਨਿਕਲਦਾ ਹੈ, ਇੱਥੋਂ ਖੋਲ ਕੇ ਇਹਦੇ। ਇੱਥੋਂ ਇੱਕ ਪੈਨਸਲ ਹੈ।
ਇੱਕ ਪੈਨ 'ਚ ਹੀ ਸਾਰਾ ਕੁਝ ਹੈ।
ਤੇ ਕਾਰ।
ਤੇ ਕਾਰੀ ਆ ਜਿਹੜਾ ਐਰੋਪਲੇਨ ਜਿਹਾ, ਇਹਨੂੰ ਅੱਗੇ ਨੂੰ ਕਰਨਾ ਕਿੰਨਾ ਵੱਡਾ।
ਇਹ ਕੀ ਹੈ?
ਪੈਨਸਲ।
ਤੇ ਮੇਰਾ ਵੀ ਆਈ ਆ।
ਤੂੰ ਕੀ ਲਿਆ?
ਆ ਗੋਟੇ ਆ, 10 ਦਿਨ ਤੇ ਚੱਲ ਸਕਦੇ ਆ।
10 ਦਿਨ ਇੱਕ ਚੱਲੂਗਾ ਤੇ ਆ ਇਹਦੇ ਪਿੱਛੇ ਸ਼ਾਰਪਨਰ ਹੈ ਇਹਦਾ, ਐਂ ਕਰ।
ਆ ਇੱਕ 10 ਦਿਨ ਇੱਕ ਚੱਲੂਗਾ ਆ ਸ਼ਾਰਪਨਰ ਹੈ?
ਹਾਂਜੀ।
ਇਹ ਕੀ ਉਹਦੇ ਵਾਸਤੇ?
ਇਹ ਨਾ ਆ ਦੇਖੋ।
ਇਹ ਆ ਜਿਵੇਂ ਆ ਆ ਕਾਪੀ ਮਿਲੀ ਆ। ਤੇ ਆ ਇੱਥੇ ਪਾਈ ਇਹਨੂੰ ਤੇਰੇ ਤੋਂ।
ਇਹਨੂੰ।
ਅੱਛਾ, ਇਹਨੂੰ ਉਹ ਅੱਗੇ ਤਿੱਖਾ ਕਰਨ ਵਾਸਤੇ ਆ। ਬਸ ਸਮਝ ਗਿਆ, ਸਮਝ ਗਿਆ, ਠੀਕ ਹੈ ਬਸ।
ਤੇ ਇੱਕ ਹੋਰ ਹੈ, ਇਹ 'ਚ ਸਿਸਟਮ ਇੱਕ ਹੋਰ ਹੋਊਗਾ।
ਚੱਲ ਹੁਣ ਕਰਕੇ ਦਿਖਾ ਕੀ ਕਰਦੀ ਪੈਂਦੀ। ਨੌ ਚ ਨਾ ਮਰਾ ਲਈ, ਰਹਿਣ ਦੇ, ਉਹ ਰਹਿਣ ਦੇ। ਇਹਨੂੰ ਕਰਕੇ ਦਿਖਾ, ਨੌ ਚ ਵੱਜੂਗਾ, ਤਿੱਖੀ ਹੁੰਦੀ ਪੁੱਤੇ। ਹਾਂ, ਸਮਝ ਗਿਆ, ਬਸ ਤਿੱਖਾ ਕਰਨ ਵਾਸਤੇ ਇਹਨੂੰ।
ਨਹੀਂ, ਤਿੱਖਾ ਕਰਨ ਵਾਸਤੇ ਨਹੀਂ।
ਇਹਦੇ ਵਿੱਚ ਪਾ ਕੇ ਤੈਨੂੰ ਐ ਕਰਕੇ ਰਗੜੂਗੀ ਉੱਤੇ।
ਹਾਂ, ਅੱਛਾ
ਹੱਥ ਨਾਲ, ਫਿਰ ਥੱਲੋਂ ਨਿਕਲ ਜੂ ਤਸਵੀਰ।
ਅੱਛਾ ਅੱਛਾ, ਇਹਦਾ ਰੋਗਨ ਜਿਹਾ ਇਹਦੇ ਉੱਤੇ ਡਿੱਗਦਾ, ਮੁੜ ਕੇ ਉਹ ਐਂ ਕਰਦੇ ਹਨਾ।
ਹਾਂ,
ਡਰਾਇੰਗ ਨਿਕਲੂਗੀ।
ਨਹੀਂ ਤੇ ਇਹ ਤਾਂ ਉਵੇਂ ਵੀ ਨਿਕਲ ਜਾਂਦੀ ਕਿ ਨਹੀਂ ਨਿਕਲਦੀ ਉਵੇਂ?
ਡਰਾਇੰਗ ਨਿਕਲ।
ਨਹੀਂ, ਉਹ ਮੈਂ ਪੈਨਸਲ ਘਸਾਉਣੀ ਪੈਂਦੀ ਹੈ, ਖਰਾਬ ਹੋ ਜਾਂਦੀ। ਤੇ ਇਹਦੇ ਵਿੱਚ ਪਤਾ ਕਿਹੜੀਆਂ ਹੈਗੀਆਂ? ਇੱਕ ਆ ਡੋਰੀਮੋਨ ਵਾਲਾ ਬਾਂਦਰ ਹੈ, ਪੁਸ਼ਪਾ ਪੁਸ਼ਪਾ ਰਾਜ ਹੈ।
ਸਾਰੇ ਹੀ ਹੈ। ਆ ਸਾਰੇ ਹੀ ਆ।
ਹਾਂਜੀ, ਬਾਹੂਬਲੀ ਵੀ ਆ।
ਬਸ ਠੀਕ ਹੈ।
ਪਾਪਾ ਜੀ, ਇੱਕ ਇਹਦਾ ਉਹ ਸਿਸਟਮ ਹੈ, ਆ ਦੇਖੋ, ਆ ਗਿਆ ਨਾ, ਜਿਵੇਂ ਆ ਬੰਦਰ ਮਿਟਾਇਆ, ਹੁਣ ਇਹ ਮਿਟ ਸਕਦਾ, ਦੁਬਾਰਾ ਬਣਾ ਸਕਦੇ ਆ।
ਆ ਮਿਸਟਰ ਬੀਸਟ। ਇਹਨੂੰ
ਆਹ ਲੈ ਕੇ ਆਏ ਹਾਂ 80 ਰੁਪਈਆਂ ਦਾ।
ਨਹੀਂ, 40 ਰੁਪਏ ਦਾ।
40 ਰੁਪਈਆਂ ਦਾ। ਚਲ ਚਾਹ ਪੀ ਲਓ। ਸੋ ਗੁਰਮੁਖ ਪਿਆਰਿਓ, ਚਾਹ ਪਾਣੀ ਛਕ ਲਿਆ, ਰੈਡੀ ਹੋ ਗਏ ਆ। ਹੁਣ ਚੱਲਦੇ ਆ ਰੈਣ ਡਿਊਟੀ ਲਾਉਣ। ਸਕੂਟੀ ਚਾਰਜ ਲਾਤੀ ਸੀ ਆ ਕੇ, ਵਾਹਵਾ ਟਾਈਮ ਹੋ ਗਿਆ, 2-3 ਘੰਟੇ ਹੋ ਗਏ ਲੱਗੀ ਨੂੰ, ਘੱਟ ਕੱਢਣ ਲੱਗ ਗਈ ਹੈ। ਇੱਧਰ ਕੰਮ ਚੱਲੀ ਜਾਂਦਾ, ਨੀਲਾ ਡਰਮ, ਨੀਲੀ ਸ਼ਰਟ। ਇੱਧਰ ਡੈਡੀ ਕੰਮ ਲੱਗਿਆ ਪਿਆ। ਇਹ ਰੇੜੀ ਬਣ ਰਹੀ, ਰੇੜੀ ਰੇੜੀ ਖੁਰਲੀ, ਤਾਂ ਹੀ ਤੇ ਟਾਇਰ ਹੈ ਨਹੀਂ ਇਹਦੇ ਹਨਾ। ਖੁਰਲੀ ਬਣ ਲਈ ਆ ਡਰਮ ਕੱਟ ਕੇ, ਮਿਸਤਰੀ ਸਾਹਿਬ ਲੱਗੇ ਪਏ ਆ।
ਚਲੋ ਵੀ ਮੂੰਹ ਬੰਨ੍ਹ ਲਿਆ ਹੁਣ, ਹੁਣ ਚੱਲਦੇ ਆਂ। ਠੀਕ ਹੈ ਬੱਚਿਓ?
ਪਾਪਾ ਜੀ ਲੈ ਜਾਓ।
ਕਿੱਥੇ? ਤੁਸੀਂ ਨਹੀਂ ਜਾਣਾ ਪੁੱਤ, ਤੁਸੀਂ ਟੀਵੀ ਦੇਖੋ। ਹੁਣ ਇਹਨੂੰ ਲਾਉਂਦੇ ਆ ਚਾਰਜ ਤੋਂ, ਉੱਥੇ ਜਾ ਕੇ ਲਾ ਲਾਂਗੇ। ਜ਼ਿਆਦਾ ਖਾਣ ਲੱਗ ਗਈ ਬੈਟਰੀ ਇਹ। ਆ ਜਾ ਸੈੱਟ। ਹੁਣ ਮੰਜਾ ਆ ਗਿਆ, ਮੰਜਾ ਵੈਲਡਿੰਗ ਕਰਦੇ ਆ। ਠੀਕ ਹੈ, ਚੱਲੀਏ ਮਾਸੀ? ਚਲੋ ਫਿਰ ਠੀਕ ਹੈ, ਓਕੇ। ਚਲੋ ਵੀ। ਕੁੱਕੜ ਫਿਰਦੇ, ਕੁੱਕੜ ਦੇਖੋ, ਕੁੱਕੜ ਕੁੱਕੜ ਕੋ ਕੁੱਕੜ ਆ ਗਏ ਥੱਲੇ। ਮੌਸਮ ਹੋ ਗਿਆ ਸਾਫ਼, ਕੁਛ ਕੁਛ ਬੱਦਲ ਦਿਸਦੇ ਆ, ਹੁਣ ਸਾਫ਼ ਹੀ ਹੈ ਬਸ ਮੌਸਮ। ਹੋਰ ਬਾਬਾ ਜੀ? ਬਾਬਾ ਜੀ ਤਰੰਗਿਆਲੀ ਤੋਂ। ਹਾਂਜੀ ਸੰਗਤ ਜੀ,
ਕੀ ਹਾਲ ਚਾਲ ਜੀ ਦੋਸਤੋ?
17 PS ਤੋਂ।
ਠੀਕ ਠਾਕ ਜੋ?
17 PS ਬਾਟੀ ਲੈਣ ਚੱਲਿਆ, ਪੁੱਠਾ ਮੁੜਿਆ ਵੇਲਾ, ਐਡਾ ਸ਼ੌਂਕ ਐ ਇਹਨੂੰ ਵੀਡੀਓ ਬਣਾਉਂਦਾ। ਜਾ ਭੱਜ ਕੇ ਜਾ ਛੇਤੀ।
ਇੱਧਰ ਵੀ ਸਾਨੂੰ ਸ਼ਰਤ।
ਸੰਗਤ ਜੀ, ਕੀ ਹਾਲ ਚਾਲ ਜੀ?
ਕੀ ਹਾਲ ਚਾਲ ਜੀ ਦੋਸਤੋ, ਠੀਕ ਠਾਕ ਜੋ?
ਠੀਕ ਠਾਕ ਜੋ? ਗੁਰਮੁਖ ਪਿਆਰਿਓ, ਰੌਲ ਲਾਤੀ ਆ ਹੁਣ, ਤੇ ਹੁਣ ਚੱਲਦੇ ਆ ਘਰ ਗੁਰਦੁਆਰਾ ਸਾਹਿਬ ਤੋਂ। ਤੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ। ਸਮਰ ਗਿਆ ਰਹਿਰਾਸ ਕਰਨ ਗੁਰਦੁਆਰਾ ਸਾਹਿਬ, ਡੈਡੀ ਕੰਮ ਲੱਗਿਆ ਪਿਆ, ਡੈਡੀ ਕੰਮ ਲੱਗਿਆ ਪਿਆ ਹਜੇ ਉਦੋਂ ਦਾ। ਦੇਖੋ ਬੂਟੇ ਲਾ ਰੱਖਿਆ, ਮਨੀ ਪਲਾਂਟ। ਮਨੀ ਪਲਾਂਟ ਤਾਂ ਸੋਹਣਾ ਖੜਾ, ਮਨੀ ਨਹੀਂ ਆ ਰਹੀ ਪਰ। ਆਹ ਪਤਾ ਨਹੀਂ ਕਾਹਦਾ ਆਹ ਪੱਥਰ ਚੱਟ। ਸੋਹਣੇ ਹੋ ਗਏ ਬੂਟੇ ਮੀਂਹ ਪੈਣ ਤੋਂ ਬਾਅਦ। ਆ ਉੱਪਰ ਚੜੂਗਾ ਮਨੀ ਪਲਾਂਟ। ਗੁਰਦੁਆਰਾ ਸਾਹਿਬ ਆਏ ਸੀ, ਮੀਂਹ ਆ ਗਿਆ ਦੇਖੋ।
ਕਿੰਨਾ ਫਾਸਟ ਆ ਮੇਰੇ ਤੋਂ।
ਉਹ ਬੀਜੀ ਜਾਂਦੇ ਪਹੁੰਚ ਜਾਣਗੇ ਘਰੇ। ਆਹ ਦੇਖੋ ਭਿੱਜ ਗਈ ਸਕੂਟਰੀ ਸਾਰੀ।
ਉਹ ਲੈ ਫੇਰ ਉਹ ਕੀ ਹੋ ਗਿਆ?
ਸੋ ਦੋਸਤੋ, ਮੀਂਹ ਦੇ ਕਾਰਨ ਪ੍ਰਸ਼ਾਦਾ ਲੇਟ ਹੋ ਗਿਆ।
ਸੋ ਗੁਰਮੁਖ ਪਿਆਰਿਓ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕੱਲ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।